ਬਣਨਗੇ ਘਰ ਤੁਹਾਡੇ, ਸਾਰਿਆਂ ਦੇ ਬਣਨਗੇ। ਕਿਹਾ ਹੋਇਆ ਨਾ ਬਹੁਤ ਸਾਰੇ ਲੋਕਾਂ ਨੇ ਕਿ ਅਸੀਂ ਤੁਹਾਡੇ ਘਰ ਬਣਾ ਕੇ ਦੇਵਾਂਗੇ, ਬਣਨਗੇ ਘਰ ਤੁਹਾਡੇ। ਕੁੜੀਆਂ ਨੂੰ ਜ਼ਿਆਦਾ ਸਮਝ ਹੁੰਦੀ ਹੈ, ਇੰਨੀ ਕੁ ਉਮਰ ਦਾ ਕੋਈ ਮੁੰਡਾ ਹੋਵੇ ਉਹ ਜ਼ਿਆਦਾ ਇੰਨਾ ਇਮੋਸ਼ਨਲ ਨਹੀਂ ਹੁੰਦਾ। ਇਹ ਬੱਚੀਆਂ ਨੂੰ ਜ਼ਿਆਦਾ ਇਮੋਸ਼ਨਲੀ ਇਹ ਸਾਰੀਆਂ ਚੀਜ਼ਾਂ ਨਾਲ ਅਟੈਚਮੈਂਟ ਹੁੰਦੀ ਆ। ਭੈਣੇ, ਯਾਦ ਆਉਂਦਾ ਉਹ ਵੇਲਾ ਜਦੋਂ ਇਹ ਸਾਰਾ ਕੁਝ ਚੱਲ ਰਿਹਾ ਸੀ?
ਤੇ ਹੋਰ ਹਾਂਜੀ ਭਾਜੀ, ਉਹ ਬਹੁਤ ਵੀ ਤੀਜੇ ਮਹੀਨੇ 'ਚ ਤਾਂ ਅਸੀਂ ਕਮਰੇ ਪਵਾਏ ਸੀ, ਗਾੜੀ ਬਰਾਂਡੇ ਪਾਏ ਸੀ ਤੇ ਸਾਡੇ ਉਹ ਵੀ ਨਹੀਂ ਰਹੇ।
ਪ੍ਰਗਟ ਸਿੰਘ, ਤੁਹਾਡਾ ਵੀ ਨੁਕਸਾਨ ਹੋਇਆ ਘਰ ਦਾ?
ਹਾਂਜੀ, ਸਾਡਾ ਤਾਂ ਸਾਰਾ ਕੁਝ ਰੁੜ ਗਿਆ ਜੀ। ਘਰ ਵੀ ਰੁੜ ਗਿਆ ਸਾਰਾ, ਪੈਲੀ ਜਿਹੜੀ ਉਹ ਵੀ ਉੱਚ ਵੀ ਦਰਿਆ ਚੱਲਣ ਡਿਆ, ਘਰ ਦੇ ਉੱਪਰ ਦੀ ਹੁਣ ਪਾਣੀ ਚੱਲਣ ਡਿਆ ਇਸ ਟਾਈਮ ਤੇ। ਤੇ ਜਿਹੜੇ ਬੱਚੇ ਆ ਵਿਚਾਰੇ ਆ ਨਾਲ ਗੁੱਡੀਆਂ ਮੇਰੀਆਂ ਤਿੰਨ, ਤੇ ਇਦਾਂ ਹੀ ਆ ਕਿਸੇ ਦੇ ਘਰੇ ਰਹਿ ਕੇ ਗੁਜ਼ਾਰਾ ਕਰਨ।
ਤੁਸੀਂ ਭਾਈ ਹੋ ਦੋਨੋਂ?
ਹਾਂਜੀ, ਸਕੇ ਭਰਾ ਵਾਂ।
ਸਕੇ ਭਾਈ ਹੋ। ਮੇਜਰ ਸਿੰਘ ਜੀ, ਇਸ ਤੋਂ ਪਹਿਲਾਂ ਜ਼ਿੰਦਗੀ ਕਿਸ ਤਰ੍ਹਾਂ ਦੀ ਸੀ, ਕੀ ਕੁਝ ਸੀ ਤੁਹਾਡੇ ਕੋਲੇ?
ਜ਼ਿੰਦਗੀ ਦੀ ਭਾਜੀ ਪਹਿਲਾਂ ਬਹੁਤ ਵਧੀਆ ਸੀ। 5 ਕਿੱਲੇ ਸਾਡੀ ਜ਼ਮੀਨ ਦੇ ਹੈਗੇ ਅਤੇ ਵਧੀਆ ਸਾਡੇ ਤਿੰਨ ਪਰਿਵਾਰ ਸੀਗੇ ਅਤੇ ਮੰਨ ਲਓ ਅਤੇ ਕਮਰੇ ਵਧੀਆ ਬਣਾਏ, ਲੈਂਟਰ ਲੂੰਟਰ ਪਾਏ ਸੀਗੇ, ਸ਼ੈੱਡ ਪਾਏ ਤੂੜੀ ਵਾਲੇ, ਯਾਨੀ ਕਿ ਬਹੁਤ ਵਧੀਆ ਹਾਲਾਤ ਸਾਡੇ ਸੀ। ਅਤੇ ਜਦੋਂ ਪਾਣੀ ਆਇਆ ਤਾਂ ਇਹਨੇ ਬਹੁਤ ਮੰਦਾ ਕਰਤਾ।
ਰਹਿ ਕਿੱਥੇ ਰਹੇ ਹੋ ਹੁਣ?
ਜੋੜ ਕੇ ਅਸੀਂ ਇਹ ਜੋ ਮੇਰਾ ਭਰਾ ਰਹਿੰਦਾ ਸਰਪੰਚਾਂ ਘਰੇ ਰਹਿੰਦਾ ਵਾ, ਤੇ ਜਿਹੜਾ ਮੈਂ ਕਿਸੇ ਦੇ ਘਰੇ ਰਹਿੰਦਾ ਵਾ, ਆਹ ਮੁੰਡੇ ਮੇਰੇ ਭਤੀਜੇ ਆ ਨਾਲ ਦੇ, ਵਿਚਾਰੇ ਕਿਸੇ ਦੇ ਘਰੇ ਰਹਿਣ ਡਏ ਆ। ਮੈਂ ਮਤਲਬ ਪਰਿਵਾਰ ਸਾਰਾ ਪਰਿਵਾਰ ਖਿਲਰਿਆ ਪਿਆ, ਬਹੁਤ ਮੰਦਾ ਹਾਲ ਆ ਜੀ।
ਪਰਿਵਾਰ ਖਿੰਡ ਗਏ,
ਜੀ ਨਹੀਂ ਕਰਦਾ ਜੀਣ ਨੂੰ।
ਤੁਹਾਡੇ ਤੱਕ ਕੋਈ ਅਜਿਹੇ ਲੋਕ ਪਹੁੰਚੇ ਸੀ, ਕੋਈ ਸਮਾਜ ਸੇਵੀ ਪਹੁੰਚੇ ਸੀ ਕਿ ਤੁਹਾਡਾ ਘਰ ਬਣਾ ਕੇ ਦੇਵਾਂਗੇ?
ਹਾਂਜੀ ਹਾਂਜੀ, ਆ ਕੇ ਬਹੁਤ ਗਏ ਸੀਗੇ ਅਤੇ ਹੁਣ ਵੀ ਪਿੰਡ 'ਚ ਨਾ ਚਾਲੂ ਕੀਤਾ, ਪਰ ਇੱਥੇ ਨਹੀਂ ਅਜੇ ਆਏ ਕਹਿੰਦੇ ਬਣਾਉਣ ਵੀ ਆਵਾਂਗੇ, ਇੱਦਾਂ ਕਹੀ ਜਾਂਦੇ ਆਵਾਂਗੇ ਆਵਾਂਗੇ, ਬਣਾਉਣ ਆਏ ਨਹੀਂ, ਅਜੇ ਤੱਕ ਵੀ ਨਹੀਂ ਆਇਆ।
ਹੁਣ ਤੇ ਇਹੋ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਜਿਹੜੀ ਸੰਗਤ ਨੇ ਜ਼ਿੰਮੇਵਾਰੀ ਸਾਡੇ ਘਰ ਦੀ ਲਈ ਪਈ ਆ, ਉਹ ਆ ਕੇ ਤੇ ਸਾਡਾ ਘਰ ਜਿਹੜਾ ਬਣਾ ਕੇ ਦੇਣ ਤੇ ਬੱਚੇ ਲੈ ਕੇ ਅਸੀਂ ਵੀ ਆਪਦੇ ਪਰਿਵਾਰ 'ਚ ਬੈਠੀਏ।
ਪੜ੍ਹਾਈ ਵੀ ਖਰਾਬ ਹੋ ਗਈ ਬੱਚਿਆਂ ਦੀ, ਸਕੂਲ ਸਕਾਲ ਸਾਰੇ ਪਾਣੀ ਪੂਣੀ ਆਇਆ ਰਿਹਾ 2-2.5 ਮਹੀਨੇ ਅਤੇ ਹੁਣ ਦੁਬਾਰਾ ਜਾਣ ਲੱਗੇ ਫਿਰ ਰਾਹ ਰੂ ਬਣੇ ਹੋਏ।
ਬਹੁਤ ਸਾਥ ਦੇ ਰਹੇ ਹਾਂ ਅਸੀਂ ਇਹਨਾਂ ਨੂੰ, ਕੋਈ ਆਪਣੇ ਬੱਚਿਆਂ ਨਾਲੋਂ ਵੱਧ ਕੇ ਬੱਚੇ ਸਮਝਦੇ ਹਾਂ। ਪਰ ਬੜਾ ਹੁਣ ਵੀ ਦੇਖਿਆ ਜਦੋਂ ਤੁਸੀਂ ਗੱਲ ਕਰ ਰਹੇ, ਮਨ ਸਾਡਾ ਵੀ ਭਰ ਆਇਆ। 13 ਦੇ ਵਿੱਚ ਇਹਨਾਂ ਦੇ ਪਿਤਾ ਦੀ ਮੌਤ ਹੋ ਗਈ, ਇਸੇ ਜਾਣੀ ਕਿ ਇਹਨਾਂ 13 ਦੇ ਵਿੱਚ ਵੀ ਉਜੜੇ ਸੀ ਇਹ, ਅੱਜ ਤੱਕ ਡੈੱਡ ਬੋਡੀ ਨਹੀਂ ਮਿਲੀ।
ਹੜ੍ਹਾਂ ਨੇ ਫਸਲਾਂ ਬਰਬਾਦ ਕੀਤੀਆਂ, ਪਿੰਡਾਂ ਦੇ ਪਿੰਡ ਬਰਬਾਦ ਕਰ ਦਿੱਤੇ, ਘਰ ਰੁੜ ਗਏ, ਪਰ ਉਸ ਤੋਂ ਬਾਅਦ ਦੀ ਜ਼ਿੰਦਗੀ ਬਹੁਤ ਜ਼ਿਆਦਾ ਨਾਜ਼ੁਕ ਤਰੀਕੇ ਨਾਲ ਚੱਲ ਰਹੀ ਹੈ ਉਹਨਾਂ ਲੋਕਾਂ ਦੀ ਜਿਨ੍ਹਾਂ ਲੋਕਾਂ ਨੇ ਇਹ ਸੰਤਾਪ ਹੰਢਾਇਆ। ਉਹ ਲੋਕ ਜਿਨ੍ਹਾਂ ਦੇ ਘਰ ਬਚ ਗਏ, ਉਹਨਾਂ ਨੇ ਆਪਣੇ ਆਪ ਨੂੰ ਥੋੜਾ ਬਹੁਤਾ ਜੀਵਨ ਬਸਰ ਕਰਨ ਦੇ ਲਈ ਸੰਭਾਲ ਲਿਆ, ਪਰ ਜਿਨ੍ਹਾਂ ਦੇ ਬਿਲਕੁਲ ਹੀ ਘਰ ਰੁੜ ਗਏ, ਉਹ ਅੱਜ ਵੀ ਦਰ-ਦਰ ਦੀਆਂ ਠੋਕਰਾਂ ਖਾ ਰਹੇ ਆ। ਅਜਿਹੀ ਤਸਵੀਰ ਵਿਖਾਵਾਂਗੇ ਅਸੀਂ ਸੁਲਤਾਨਪੁਰ ਲੋਧੀ ਦੇ ਜਿਹੜੇ ਪਿੰਡਾਂ ਦੇ ਵਿੱਚ 17-18 ਪਿੰਡ ਜਿਹੜੇ ਆ ਕਈ ਦਿਨਾਂ ਤੱਕ ਡੁੱਬੇ ਰਹੇ, ਉਹਨਾਂ ਪਿੰਡਾਂ ਦੇ ਵਿੱਚ ਪਹੁੰਚੇ ਹਾਂ। ਅਸੀਂ ਬਾਊਪੁਰ ਜਦੀਦ ਦੇ ਵਿੱਚ ਆ। ਬਾਊਪੁਰ ਜਦੀਦ ਦੀ ਇੱਕ ਅਜਿਹੀ ਜ਼ਮੀਨ ਹੈ ਆ ਅੱਜ ਇਸ ਜਗ੍ਹਾ ਤੇ ਮੈਂ ਖੜਾ, ਇਹ ਇੱਕ ਕਿਸਾਨ ਆਗੂ ਨੇ ਜਿਨ੍ਹਾਂ ਨੇ ਕੁਝ ਪਰਿਵਾਰਾਂ ਨੂੰ ਦਾਨ ਕਰ ਦਿੱਤੀ 10-10 ਮਰਲੇ, ਕਿਉਂਕਿ ਉਹਨਾਂ ਪੰਜ ਪਰਿਵਾਰਾਂ ਦੇ ਜਿੱਥੇ ਘਰ ਰੁੜੇ ਉੱਥੇ ਹੀ ਉਹਨਾਂ ਦੀ ਥੋੜੀ ਥੋੜੀ ਜਿਹੜੀ ਵਾਹੀਯੋਗ ਜ਼ਮੀਨ ਸੀ ਉਹ ਦਰਿਆ ਨੇ ਆਪਣੇ ਨਾਲ ਹੜ੍ਹ ਲਈ। ਉਹਨਾਂ ਕੋਲ ਹੁਣ ਨਾ ਤਾਂ ਉਹਨਾਂ ਦੇ ਰਹਿਣ ਦਾ ਕੋਈ ਬਸੇਰਾ ਬਚਿਆ ਤੇ ਨਾ ਹੀ ਉਹਨਾਂ ਕੋਲ ਕਮਾਈ ਦਾ ਕੋਈ ਸਾਧਨ ਬਚਿਆ। ਹੁਣ ਇਸ ਜਗ੍ਹਾ ਦੇ ਵਿੱਚ ਉਹਨਾਂ ਨੇ ਤੰਬੂ ਲਾਏ ਹੋਏ ਆ। ਔਰ ਦੂਜੀ ਗੱਲ, ਉਹਨਾਂ ਲੋਕਾਂ ਦੇ ਘਰ ਬਣਵਾਉਣ ਦੇ ਲਈ ਜਾਂ ਬਹੁਤ ਸਾਰੇ ਏਰੀਏ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਇਹ ਕਿਹਾ ਕਿ ਅਸੀਂ ਗੋਦ ਲੈਂਦੇ ਹਾਂ ਇਹਨਾਂ ਪਿੰਡਾਂ ਨੂੰ, ਇਹਨਾਂ ਪਰਿਵਾਰਾਂ ਨੂੰ, ਅਸੀਂ ਉਹਨਾਂ ਦਾ ਜੀਵਨ ਬਸਰ ਦੁਬਾਰਾ ਚੱਲਦਾ ਕਰਾਂਗੇ ਔਰ ਨਾਲ ਹੀ ਉਹਨਾਂ ਦੇ ਘਰ ਬਣਾ ਕੇ ਦੇਵਾਂਗੇ। ਪਰ ਹਾਲੇ ਤੱਕ ਇਸ ਪਿੰਡ ਦੇ ਵਿੱਚ ਘਰ ਬਣਨਾ ਸ਼ੁਰੂ ਨਹੀਂ ਹੋਇਆ। ਜਥੇਬੰਦੀਆਂ ਨੇ, ਬਹੁਤ ਸਾਰੀਆਂ ਸਮਾਜ ਸੇਵੀ ਲੋਕਾਂ ਨੇ ਇਹ ਜਿਹੜਾ ਜਿੰਮਾ ਤਾਂ ਲੈ ਲਿਆ ਸੀ, ਪਰ ਹਾਲੇ ਤੱਕ ਉਹ ਕੰਮ ਨਹੀਂ ਸ਼ੁਰੂ ਹੋਇਆ। ਲੋਕ ਉਡੀਕ ਕਰ ਰਹੇ ਨੇ। ਇਹ ਇਸ ਪਾਸੇ ਦਿਖਾ ਦਿਓ, ਇਹ ਤੰਬੂ ਹੈ ਜਿਸ ਦੇ ਵਿੱਚ ਇਸ ਕੜਕਦੀ ਠੰਡ ਜਿਹੜੀ ਰਾਤ ਨੂੰ ਟੈਂਪਰੇਚਰ ਜਦੋਂ ਅਸੀਂ ਕਹਿੰਦੇ ਆ ਕਿ 5 ਤੋਂ 6 ਡਿਗਰੀ ਰਹਿ ਗਿਆ, ਉਸ ਵੇਲੇ ਸਾਨੂੰ ਹਰ ਉਹ ਸਹੂਲਤ ਦੀ ਲੋੜ ਹੁੰਦੀ ਹੈ ਕਿ ਅਸੀਂ ਠੰਡ ਤੋਂ ਬਚੀਏ, ਪਰ ਇਹ ਪਰਿਵਾਰ ਜਿਹੜੇ ਨੇ ਅਜਿਹੇ ਤੰਬੂਆਂ ਦੇ ਵਿੱਚ ਰਹਿੰਦੇ ਆ, ਉਹ ਇਹਨਾਂ ਦੀ ਮਜਬੂਰੀ ਹੈ ਕਿਉਂਕਿ ਇਹਨਾਂ ਕੋਲ ਰਹਿਣ ਦੇ ਲਈ ਕੋਈ ਜਗ੍ਹਾ ਬਚੀ ਨਹੀਂ, ਕੋਈ ਬਸੇਰਾ ਬਚਿਆ ਨਹੀਂਗਾ, ਇਸ ਕਰਕੇ ਇਹਨਾਂ ਨੂੰ ਰਹਿਣਾ ਪੈ ਰਿਹਾ। ਆਲੇ ਦੁਆਲੇ ਤੁਸੀਂ ਦੇਖੋ ਕਿ ਆ ਰੇਤਾ ਇਹਨਾਂ ਨੇ ਜਿਹੜਾ ਰੇਤਾ ਖੇਤਾਂ ਦੇ ਵਿੱਚ ਆਇਆ ਸੀ ਉਹ ਚੱਕ ਕੇ ਇੱਥੇ ਲਿਆ ਕੇ ਰੱਖ ਲਿਆ ਕਿ ਜਦੋਂ ਸਾਡਾ ਘਰ ਬਣਨਾ ਸ਼ੁਰੂ ਹੋਏਗਾ ਤੇ ਸਾਡੇ ਕੰਮ ਆਊ। ਉਸ ਤੋਂ ਪਹਿਲਾਂ ਇਹ ਇੱਕ ਨਲਕਾ ਜ਼ਰੂਰ ਇੱਥੇ ਲਗਵਾ ਕੇ ਦੇ ਦਿੱਤਾ ਗਿਆ ਕਿਉਂਕਿ ਦਿਨ ਰਾਤ ਜਦੋਂ ਇੱਥੇ ਰਹਿਣਾ ਤਾਂ ਪਾਣੀ ਦੀ ਲੋੜ ਰਹਿਣੀ ਆ। ਇਹ ਪਰਿਵਾਰਾਂ ਨੇ ਕੀ ਕੁਝ ਹੰਢਾਇਆ, ਅਸੀਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਰ, ਨਾਮ ਕੀ ਹੈ ਤੁਹਾਡਾ?
ਮੇਜਰ ਸਿੰਘ ਭਾਈ ਨਾਲ।
ਮੇਜਰ ਸਿੰਘ ਜੀ, ਇਸ ਤੋਂ ਪਹਿਲਾਂ ਜ਼ਿੰਦਗੀ ਕਿਸ ਤਰ੍ਹਾਂ ਦੀ ਸੀ, ਕੀ ਕੁਝ ਸੀ ਤੁਹਾਡੇ ਕੋਲੇ?
ਜ਼ਿੰਦਗੀ ਦੀ ਭਾਜੀ ਪਹਿਲਾਂ ਬਹੁਤ ਵਧੀਆ ਸੀ। 5 ਕਿੱਲੇ ਸਾਡੀ ਜ਼ਮੀਨ ਦੇ ਹੈਗੇ ਅਤੇ ਵਧੀਆ ਸਾਡੇ ਤਿੰਨ ਪਰਿਵਾਰ ਸੀਗੇ ਅਤੇ ਮਤਲਬ ਉਹਦੇ ਕਮਰੇ ਵਧੀਆ ਬਣਾਏ, ਲੈਂਟਰ ਲੂੰਟਰ ਪਾਏ ਸੀਗੇ, ਸ਼ੈੱਡ ਪਾਏ ਤੂੜੀ ਵਾਲੇ, ਜਾਣੀ ਕਿ ਬਹੁਤ ਵਧੀਆ ਹਾਲਾਤ ਸਾਡੇ ਸੀ।
ਹੂੰ ਹੂੰ ਹੂੰ
ਅਤੇ ਜਦੋਂ ਪਾਣੀ ਆਇਆ ਤਾਂ ਇਹਨੇ ਬਹੁਤ ਮੰਦਾ ਕਰਤਾ, ਨਾਲ ਹੀ 5 ਕਿੱਲੇ ਪੈਲੀ ਦੇ ਰੋੜ ਕੇ ਲੈ ਗਿਆ ਅਤੇ ਪੰਜ ਦੇ ਪੰਜ ਹੀ।
ਹੂੰ ਪੰਜ ਦੇ ਪੰਜ ਹੀ ਰੁੜ ਗਏ।
ਸਾਡੇ 9 ਘਰ ਆ ਰਾਮਪੁਰ ਗੋੜੀ ਜਿਹੜੇ ਰੁੜ ਚੁੱਕੇ, ਸਾਰੇ ਘਰਾਂ ਦੀ ਪੈਲੀ ਰੁੜ ਗਈ ਆ ਨੌਆਂ ਦੀ।
ਹੂੰ।
ਤੇ ਘਰ ਵੀ ਰੁੜ ਗਏ ਸਾਰਿਆਂ ਦੇ ਵਧੀਆ, ਹਾਂ ਘਰ ਵੀ, ਤੇ ਤਿੰਨ ਘਰ ਸਾਡੇ ਸੀ ਆਪਦੇ।
ਘਰ ਹੁਣ ਗੁਜ਼ਾਰਾ ਕਿਵੇਂ ਕਰ ਰਹੇ ਹੋ?
ਹੁਣ ਤਾਂ ਭਾਜੀ ਇੱਦਾਂ ਹੀ ਕਰਨਾ, ਸਰਪੰਚ ਸਾਹਿਬ ਦੇ ਠਹਿਰੇ ਇੱਥੇ ਹੀ ਤੇ ਦੂਜੇ ਹੋਰ ਕਦੇ ਆਸੇ ਪਾਸੇ ਰਹਿ ਰਹੇ, ਟਾਈਮ ਪਾਸ ਕਰਦੇ ਸਾਰੇ।
ਅੱਛਾ, ਤੁਹਾਡੇ ਤੱਕ ਕੋਈ ਅਜਿਹੇ ਲੋਕ ਪਹੁੰਚੇ ਸੀ, ਕੋਈ ਸਮਾਜ ਸੇਵੀ ਪਹੁੰਚੇ ਸੀ ਕਿ ਤੁਹਾਡਾ ਘਰ ਬਣਾ ਕੇ ਦੇਵਾਂਗੇ?
ਹਾਂਜੀ ਹਾਂਜੀ, ਆ ਕੇ ਬਹੁਤ ਗਏ ਕਿ ਹੁਣ ਵੀ ਪਿੰਡ 'ਚ ਨਾ ਚਾਲੂ ਕੀਤਾ, ਪਰ ਇੱਥੇ ਨਹੀਂ ਅਜੇ ਆਏ। ਕਹਿੰਦੇ ਬਣਾਉਣ ਵੀ ਆਵਾਂਗੇ, ਇੱਦਾਂ ਕਹੀ ਜਾਂਦੇ ਆਵਾਂਗੇ ਆਵਾਂਗੇ, ਬਣਾਉਣ ਆਏ ਨਹੀਂ, ਅਜੇ ਤੱਕ ਵੀ ਨਹੀਂ ਆਇਆ।
ਪਿੰਡ 'ਚ ਚੱਲ ਰਿਹਾ ਕੰਮ?
ਹਾਂ, ਇੱਕ ਘਰ ਦਾ ਚੱਲ ਰਿਹਾ ਪਿੰਡ 'ਚ। ਹਾਂਜੀ।
ਤੁਸੀਂ ਉਡੀਕ ਕਰ ਰਹੇ ਹੋ?
ਹਾਂ, ਅਸੀਂ ਉਡੀਕ ਕਰਨੇ, ਤੇ ਤੁਰ ਤੋਂ ਉੱਠ ਕੇ ਬੈਠੇ, ਨਲਕਾ ਲਵਾਇਆ ਵੀ ਚਲੋ ਜਦੋਂ ਉਹ ਕੰਮ ਚੱਲੂਗਾ ਤੇ ਸਾਡਾ ਚਲੋ ਸਿਰ ਲਗਵਾ ਬਣ, ਨਿੱਕੇ ਨਿੱਕੇ ਬੱਚੇ ਆ, ਪਰ ਹਾਲੇ ਤੱਕ ਨਹੀਂ ਪਹੁੰਚਿਆ ਕੋਈ ਭਾਜੀ।
ਹੂੰ ਹੂੰ ਇਹ ਬੱਚੇ ਤੁਹਾਡੇ ਨੇ?
ਹਾਂਜੀ ਹਾਂਜੀ, ਬੱਚੇ ਸਾਡੇ ਆ ਜੀ।
ਪੜ੍ਹਦੇ ਨੇ ਬੱਚੇ?
ਹਾਂਜੀ, ਪੜ੍ਹਦੇ ਆ ਜੀ।
ਹੂੰ
ਪੜ੍ਹਦੀ ਪੜ੍ਹਾਈ ਵੀ ਖਰਾਬ ਹੋ ਗਈ ਬੱਚਿਆਂ ਦੀ, ਸਕੂਲ ਸਕਾਲ ਸਾਰੇ ਪਾਣੀ ਪੂਣੀ ਆਇਆ ਰਿਹਾ 2-2.5 ਮਹੀਨੇ ਤੇ ਹੁਣ ਦੁਬਾਰਾ ਜਾਣ ਲੱਗੇ ਫੇਰ ਆਰੂ ਬਣੇ ਆ ਤੇ ਹੁਣ ਸ਼ੁਰੂ ਕੀਤੀ ਪੜ੍ਹਾਈ ਫੇਰ ਇਹਨਾਂ।
ਹਾਂ। ਕੰਮ ਕਾਰ ਕੀ ਕਰਦੇ ਹੋ ਫਿਰ, ਉਸ ਤੋਂ ਬਾਅਦ ਗੁਜ਼ਾਰਾ ਕਿਵੇਂ ਚੱਲਦਾ?
ਇੱਦਾਂ ਮਿਹਨਤ ਮਜ਼ਦੂਰੀ ਚੱਲਣ ਦੀ ਹੈ ਜੀ। ਹੁਣ ਮਿਹਨਤ ਵੀ ਇੱਥੇ ਸਾਰੇ ਪਾਣੀ ਆ ਗਿਆ, ਭਰਾਵਾਂ ਦੀਆਂ ਫਸਲਾਂ ਬਰਬਾਦ ਹੋ ਗਈਆਂ ਹਰ ਇੱਕ ਦੀ। ਮਿਹਨਤ ਵੀ ਹੁਣ ਇੱਦਾਂ ਮਾੜੀ ਮੋਟੀ ਕਰਕੇ ਗੁਜ਼ਾਰਾ ਚੱਲਣ ਦਿਆ ਵਾ।
ਹੂੰ
ਸਾਰਿਆਂ ਦਾ ਔਖਾ ਹੋਇਆ ਪਿਆ ਵਾ ਤੇ ਸਾਡੇ 16 ਪਿੰਡਾਂ ਦਾ ਸਾਰਾ ਝੋਨਾ ਬਰਬਾਦ ਹੋ ਗਿਆ, ਪੈਲੀਆਂ ਬਹੁਤ ਬਰਬਾਦ ਹੋਈਆਂ ਬਰਬਾਦ, ਰੇਤਾ ਪੈ ਗਈ, ਕਿਸੇ ਦੀ ਰੁੜ ਗਈ, ਇੱਦਾਂ ਬਹੁਤ ਮੰਦਾ ਹਾਲਾਤ ਹੋਏ ਪਏ ਆ।
ਹੂੰ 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 ਸਾਰੇ ਦਾ ਸਾਰਾ ਕੁਝ ਹੀ ਰੁੜ ਗਿਆ। ਇਹ ਬੱਚੇ ਨੇ, ਦੋ ਪਰਿਵਾਰ ਹੋ ਤੁਸੀਂ ਇੱਥੇ? ਇਹ ਦੋ ਪਰਿਵਾਰਾਂ ਦੇ ਬੱਚੇ ਹੈਗੇ ਆ। ਵੀਰ, ਤੁਹਾਡਾ ਕੀ ਨਾਮ ਹੈ?
ਪ੍ਰਗਟ ਸਿੰਘ ਜੀ।
ਪ੍ਰਗਟ ਸਿੰਘ, ਤੁਹਾਡਾ ਵੀ ਨੁਕਸਾਨ ਹੋਇਆ ਕਰਦਾ?
ਹਾਂਜੀ, ਸਾਡਾ ਤਾਂ ਸਾਰਾ ਕੁਝ ਰੁੜ ਗਿਆ ਜੀ, ਘਰ ਵੀ ਰੁੜ ਗਿਆ ਸਾਰਾ, ਪੈਲੀ ਜਿਹੜੀ ਉਹ ਵੀ ਉੱਚ ਵੀ ਦਰਿਆ ਚੱਲਣ ਡਿਆ, ਘਰ ਦੇ ਉੱਪਰ ਦੀ ਹੁਣ ਪਾਣੀ ਚੱਲਣ ਡਿਆ ਇਸ ਟਾਈਮ ਤੇ।
ਹੂੰ ਹੂੰ
ਤੇ ਜਿਹੜੇ ਬੱਚੇ ਆ ਵਿਚਾਰੇ ਆ ਨਾਲ ਬੁੱਢੀਆਂ ਮੇਰੀਆਂ ਤਿੰਨ, ਤੇ ਇਦਾਂ ਹੀ ਆ ਕਿਸੇ ਦੇ ਘਰੇ ਰਹਿ ਕੇ ਗੁਜ਼ਾਰਾ ਕਰਨ ਡਏ।
ਹੂੰ ਤੁਸੀਂ ਭਾਈ ਹੋ ਦੋਨੋਂ?
ਹਾਂਜੀ, ਸਕੇ ਭਰਾ ਵਾਂ ਜੀ।
ਸਕੇ ਭਾਈ ਹੋ?
ਹਾਂਜੀ ਹਾਂਜੀ, ਦੋ ਭਤੀਜੇ ਆ ਜੀ, ਇਹਨਾਂ ਦਾ ਵੀ ਘਰ ਹੀ ਉੱਥੇ ਨਾਲ ਹੀ ਸਾਡੇ, ਇਹਨਾਂ ਦਾ ਵੀ ਰੁੜ ਚੁੱਕਾ।
ਦੋਹਾਂ ਦੀ ਘਰ ਰੁੜ ਗਈ? ਹੂੰ ਘਰ ਦੀ ਜਗ੍ਹਾ ਵੀ ਨਹੀਂ ਬਚੀ ਤੇ ਜ਼ਮੀਨ ਵੀ ਰੁੜ ਗਈ, ਬਚਿਆ ਹੀ ਕੁਛ ਨਹੀਂ।
ਜ਼ਮੀਨ ਵੀ ਰੁੜ ਗਈ, ਬਚਿਆ ਹੀ ਕੁਛ ਨਹੀਂ ਜੀ।
ਹੂੰ
ਹਾਂਜੀ, ਕੋਈ ਸਰਕਾਰ ਵੱਲੋਂ ਮਦਦ ਵੀ ਨਹੀਂ ਆਈ ਸਾਨੂੰ, ਉਹਨਾਂ ਵੀ ਮਦਦ ਨਹੀਂ, ਮਦਦ ਕੋਈ ਹੈਲਪ ਨਹੀਂ ਕੀਤੀ।
ਹੁਣ ਤੱਕ ਕੋਈ ਮੁਆਵਜ਼ਾ ਕਿਸੇ ਤਰ੍ਹਾਂ ਦਾ ਕੋਈ ਪੈਸਾ ਨਹੀਂ ਮਿਲਿਆ?
ਨਾ ਹੀ ਜੀ, ਕੋਈ ਨਹੀਂ ਆਇਆ।
ਸਰਕਾਰ ਨੇ ਦਿੱਤੇ ਨਹੀਂ ਪਿੱਛੇ ਚੈੱਕ?
ਸਰਕਾਰ ਨੇ ਪੈਸਾ ਨਹੀਂ ਦਿੱਤਾ, ਤਾਂ ਭੈਣ ਭਰਾਵਾਂ ਨੇ ਹੈਲਪ ਕੀਤੀ ਜਿੰਨੀ ਕੀਤੀ ਹੈ।
ਹੂੰ
ਹਾਂਜੀ,
ਵੈਸੇ ਬਚਾ ਰਿਹਾ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਨਹੀਂ ਹੋਇਆ।
ਹੂੰ
ਹਾਂਜੀ, ਹੁਣ ਤੇ ਇਹੋ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਜਿਹੜੀ ਸੰਗਤ ਨੇ ਜ਼ਿੰਮੇਵਾਰੀ ਸਾਡੇ ਘਰ ਦੀ ਲਈ ਪਈ ਆ, ਉਹ ਆ ਕੇ ਤੇ ਸਾਡਾ ਘਰ ਜਿਹੜਾ ਬਣਾ ਕੇ ਦੇਣ ਤੇ ਬੱਚੇ ਲੈ ਕੇ ਅਸੀਂ ਵੀ ਆਪਦੇ ਪਰਿਵਾਰ 'ਚ ਬੈਠੀਏ।
ਹੂੰ
ਸਾਡਾ ਬਹੁਤ ਔਖਾ ਹੈ ਟਾਈਮ ਤੇ, ਕਦੀ ਕਦੇ ਰਹਿਣ ਦੇ, ਕਦੀ ਕਦੇ, ਬਹੁਤ ਜ਼ਿਆਦਾ ਔਖਾ ਸਾਡਾ ਕੰਮ। ਬੱਚੇ ਆ, ਪੜ੍ਹਾਈ ਵੀ ਖਰਾਬ ਹੋਣ ਡਈ ਇਹਨਾਂ ਦੀ। ਹਾਂਜੀ, ਅਸੀਂ ਤੇ ਇਹੋ ਹੱਥ ਜੋੜ ਕੇ ਅਸੀਂ ਇਹ ਆ ਮੇਰਾ ਭਰਾ ਰਹਿੰਦਾ ਸਰਪੰਚਾਂ ਘਰੇ ਰਹਿੰਦਾ ਵਾ, ਤੇ ਜਿਹੜਾ ਮੈਂ ਕਿਸੇ ਦੇ ਘਰੇ ਰਹਿੰਦਾ ਦਾ, ਆਹ ਮੁੰਡੇ ਮੇਰੇ ਭਤੀਜੇ ਆ ਨਾਲ ਦੇ, ਵਿਚਾਰੇ ਕਿਸੇ ਦੇ ਘਰੇ ਰਹਿਣ ਡਏ ਆ।
ਰਹਿ ਕਿੱਥੇ ਰਹੇ ਹੋ ਹੁਣ? ਹੂੰ
ਮੈਂ ਮਤਲਬ ਪਰਿਵਾਰ ਸਾਰਾ ਸਾਰਾ ਪਰਿਵਾਰ ਖਿਲਰਿਆ ਪਿਆ, ਬਹੁਤ ਮੰਦਾ ਹਾਲ ਆ ਜੀ।
ਪਰਿਵਾਰ ਖਿੰਡ ਗਏ।
ਜੀ ਨਹੀਂ ਕਰਦਾ ਜੀਣ ਨੂੰ ਹੁਣ ਤੇ।
ਬਹੁਤ ਔਖਾ ਹੋਇਆ ਪਿਆ ਵਾ। ਹੁਣ ਤੇ ਉਹਨਾਂ ਦੇ ਗਾੜੀ, ਵੀਰਾਂ ਦੇ ਗਾੜੀ ਜਿਹੜਾ ਅਸੀਂ ਤੇ ਉਹ ਹੱਥ ਜੋੜਦੇ ਆ, ਜਿੰਨਾ ਜ਼ਿੰਮੇਵਾਰੀ ਚੁੱਕੀ ਆ ਉਹ ਸਾਡਾ ਘਰ ਬਣਾ ਦੇਣਾ ਤੇ ਅਸੀਂ ਜਿਹੜਾ ਰਹਿਣ ਸਵੇਰਾ ਉਹਦਾ ਕੇ ਕਰ ਲਈਏ ਉਹਦੇ ਘਰੇ ਤੇ ਪਰਿਵਾਰ ਜਿਹੜਾ ਸਾਡਾ ਇਕੱਠਾ ਜੇ।
ਹੂੰ ਜ਼ਰੂਰੀ ਹੈ, ਜ਼ਰੂਰੀ ਹੈ ਵੀ ਜ਼ਿੰਦਗੀ ਦੁਬਾਰਾ ਲੀਹ ਤੇ ਆਵੇ।
ਹਾਂਜੀ।
ਭੈਣੇ, ਯਾਦ ਆਉਂਦਾ ਉਹ ਵੇਲਾ ਜਦੋਂ ਇਹ ਸਾਰਾ ਕੁਝ ਚੱਲ ਰਿਹਾ ਸੀ?
ਤੇ ਹੋਰ ਹਾਂਜੀ ਭਾਜੀ, ਉਹ ਬਹੁਤ ਵੀ ਤੀਜੇ ਮਹੀਨੇ 'ਚ ਤਾਂ ਅਸੀਂ ਕਮਰੇ ਪਵਾਏ ਸੀ, ਗਾੜੀ ਬਰਾਂਡੇ ਪਾਏ ਸੀ ਤੇ ਸਾਡੇ ਉਹ ਵੀ ਨਹੀਂ ਰਹੇ। ਤੇ ਹੁਣ ਜਦੋਂ ਅਸੀਂ ਉੱਧਰ ਆਉਂਦੇ ਹਾਂ, ਜੀ ਨੂੰ ਕੁਛ ਹੁੰਦਾ, ਅਸੀਂ ਜਾਂਦੇ ਹੀ ਨਹੀਂ ਉੱਧਰ ਨੂੰ ਹੁਣ।
ਜਿੱਥੇ ਘਰ ਸੀ
ਹਾਂਜੀ, ਜਿੱਥੇ ਘਰ ਸੀ। ਅਸੀਂ ਇਹੋ ਸਰਕਾਰ ਨੂੰ ਆਨੇ ਆ ਵੀ ਜਾਂ ਤਾਂ ਜਿੰਨੇ ਸਾਡੇ ਹੁਣ ਚੁੱਕੇ ਹੋਏ ਕਮਰਿਆਂ ਦੇ ਵੀ ਤੁਹਾਨੂੰ ਬਣਾ ਕੇ ਦੇਵਾਂਗੇ, ਹੁਣ ਕੋਈ ਨਹੀਂ ਪਹੁੰਚਦਾ ਇੱਥੇ, ਤੇ ਜਾਂ ਸਾਨੂੰ ਵੀ ਜਵਾਬ ਦੇ ਦੇਣ ਤੇ ਅਸੀਂ ਫਿਰ ਆਪੇ ਆਪਦੇ ਮਾੜੇ ਚੰਗੇ ਬਣਾ ਲਈਏ, ਵੀ ਇੱਕ ਕੋਠੇ 'ਚ ਗੁਜ਼ਾਰਾ ਕਰ ਲਾਂਗੇ।
ਜਾਂਦੇ ਹੋ ਕਦੇ ਦੇਖਣ? ਹੂੰ ਹੂੰ
ਹਾਂਜੀ, ਇਹੋ ਹੀ।
ਇਹ ਬੱਚੇ ਨੇ ਤੁਹਾਡੇ।
ਹਾਂਜੀ।
ਬੇਟਾ, ਯਾਦ ਆਉਂਦੀ ਘਰ ਦੀ?
ਹਾਂਜੀ। ਸੋਹਣਾ ਬੜਾ ਸਾਰਾ।
ਬਹੁਤ ਸੋਹਣਾ ਸੀ, ਵੱਡਾ ਸਾਰਾ ਸੀ।
ਹਾਂਜੀ।
ਹੁਣ ਰਿਹਾ ਨਹੀਂ ਕੁਝ ਵੀ। ਚਾਹੁੰਦੇ ਉਦਾਂ ਦੇ ਘਰ ਬਣੇ?
ਹਾਂਜੀ।
ਬਣਨਗੇ ਘਰ ਤੁਹਾਡੇ, ਸਾਰਿਆਂ ਦੇ ਬਣਨਗੇ। ਕਿਹਾ ਹੋਇਆ ਨਾ ਬਹੁਤ ਸਾਰੇ ਲੋਕਾਂ ਨੇ ਕਿ ਅਸੀਂ ਤੁਹਾਡੇ ਘਰ ਬਣਾ ਕੇ ਦੇਵਾਂਗੇ, ਬਣਨਗੇ ਘਰ ਤੁਹਾਡੇ।
ਇਹ ਵੀ ਜਦੋਂ ਭਾਜੀ ਜਾਂਦੇ ਉੱਧਰ ਨੂੰ ਫਿਰ ਹੁੰਦੇ ਹੀ ਆ।
ਦੇਖਿਆ ਨਹੀਂ ਜਾਂਦਾ ਨਾ ਉਧਰ।
ਹਾਂਜੀ।
ਇਹ ਕੁੜੀਆਂ ਨੂੰ ਜ਼ਿਆਦਾ ਸਮਝ ਹੁੰਦੀ ਹੈ, ਇੰਨੀ ਕੁ ਉਮਰ ਦਾ ਕੋਈ ਮੁੰਡਾ ਹੋਵੇ ਉਹ ਜ਼ਿਆਦਾ ਇੰਨਾ ਇਮੋਸ਼ਨਲ ਨਹੀਂ ਹੁੰਦਾ। ਇਹ ਬੱਚੀਆਂ ਨੂੰ ਜ਼ਿਆਦਾ ਇਮੋਸ਼ਨਲੀ ਇਹ ਸਾਰੀਆਂ ਚੀਜ਼ਾਂ ਨਾਲ ਅਟੈਚਮੈਂਟ ਹੁੰਦੀ ਆ, ਜੋ ਉਹਨਾਂ ਦੇ ਬਾਪ ਨੇ ਬਣਾਈਆਂ, ਉਹਨਾਂ ਦੇ ਮਾਂ ਪਿਓ ਨੇ ਜੋ ਚੀਜ਼ਾਂ ਬਣਾ ਕੇ ਦਿੱਤੀਆਂ, ਉਹਨਾਂ ਨਾਲ ਕੁੜੀਆਂ ਦੀ ਅਟੈਚਮੈਂਟ ਜ਼ਿਆਦਾ ਹੁੰਦੀ ਹੈ ਔਰ ਪਹਿਲਾਂ ਹੋਣੀ ਸ਼ੁਰੂ ਹੋ ਜਾਂਦੀ ਹੈ ਬਾਕੀ ਬੱਚਿਆਂ ਤੋਂ। ਆ ਦੇਖੋ ਕਿ ਇਹ ਕੁੜੀ ਗੱਲ ਵੀ ਨਹੀਂ ਉਹ ਤੋਂ ਹੋਈ ਪੂਰੀ ਕਿ ਮੈਂ ਆਪਣਾ ਘਰ ਯਾਦ ਕਰਕੇ ਉਹ ਸਾਰਾ ਕੁਝ ਉਹ ਮੰਜ਼ਰ ਸਾਹਮਣੇ ਆਇਆ ਤੇ ਅੱਖਾਂ 'ਚੋਂ ਹੰਝੂ ਆ ਗਏ। ਉਹ ਤਾਂ ਇੱਥੇ ਘਰ ਬਣੂਗਾ ਤੁਹਾਡਾ, ਜਗ੍ਹਾ ਦਿੱਤੀ ਹੈ ਨਾ ਸਰਪੰਚ ਸਾਹਿਬ ਨੇ?
ਹਾਂਜੀ।
ਹੈ ਇੱਥੇ ਘਰ ਬਣਾ ਕੇ ਆਹ ਖੜੇ ਨੇ ਸਰਪੰਚ ਸਾਹਿਬ ਦੇ ਭਰਾ ਵੀ ਖੜੇ ਨੇ ਸਾਡੇ ਨਾਲ। ਅਸੀਂ ਤਾਂ ਵੀਰ ਜੀ ਅੱਜ ਪਹੁੰਚੇ ਆ, ਸਾਡੇ ਆਪਦੇ ਦਿਲ ਨੂੰ ਹੌਲ ਪੈਂਦੇ ਆ ਅਜਿਹੇ ਬੱਚਿਆਂ ਨੂੰ ਦੇਖ ਕੇ ਜਾਂ ਇਹ ਪਰਿਵਾਰਾਂ ਨੂੰ ਦੇਖ ਕੇ। ਮਤਲਬ ਤੁਹਾਡੇ ਤੱਕ ਕੋਲ ਰਹਿੰਦੇ ਨੇ ਇਹ ਸਾਰਾ ਪਰਿਵਾਰ, ਕੀ ਪਿੰਡ ਪੂਰਾ ਸਾਥ ਦੇ ਰਿਹਾ ਹੈ ਅਜਿਹੇ ਲੋਕਾਂ ਦਾ?
ਬਿਲਕੁਲ ਜੀ, ਬਹੁਤ ਸਾਥ ਦੇ ਰਹੇ ਹਾਂ ਅਸੀਂ ਇਹਨਾਂ ਨੂੰ, ਕੋਈ ਆਪਣੇ ਬੱਚਿਆਂ ਨਾਲੋਂ ਵੱਧ ਕੇ ਬੱਚੇ ਸਮਝਦੇ ਹਾਂ।
ਹੂੰ
ਪਰ ਬੜਾ ਹੁਣ ਵੀ ਆ ਦੇਖਿਆ ਜਦੋਂ ਤੁਸੀਂ ਗੱਲ ਕਰ ਰਹੇ, ਮਨ ਸਾਡਾ ਵੀ ਭਰ ਆਇਆ।
ਹੂੰ
ਬਹੁਤ ਕੋਸ਼ਿਸ਼ ਕਰੀਦੀ ਪਲ ਪਲ ਇਹਨਾਂ ਬੱਚਿਆਂ ਨੂੰ ਨਾਲ ਰਹੀਏ ਤੇ ਖੁਸ਼ੀ ਦੇਣ ਦੀ ਕੋਸ਼ਿਸ਼ ਕਰੀਦੀ ਆ, ਪਰ ਫਿਰ ਵੀ ਉਹ ਜੋ ਕੁਛ ਅਸੀਂ ਪਰਿਵਾਰ ਦੇ ਵਿੱਚ ਇਹਨਾਂ ਨੇ ਆਪਣੀ ਫੈਮਿਲੀ ਦੇ ਨਾਲ ਬੈਠ ਕੇ ਆਜ਼ਾਦੀ ਦੇ ਵਿੱਚ ਰਹਿਣਾ, ਬੱਚਿਆਂ ਨੇ ਫੀਲ ਕਰਨਾ, ਆਜ਼ਾਦੀ ਕਰਨੀ, ਜਾਂ ਇਹਨਾਂ ਦਾ ਜਿਹੜਾ ਘਰ ਸੀ ਅਸੀਂ ਦੇਖਿਆ ਜਿੱਦਾਂ ਇਹ ਬਣਿਆ ਸੀ, ਇਹ ਕਿਸ਼ਤਾਂ ਦੇ ਨਾਲ ਕਹਿੰਦੇ ਛੋਟੇ ਛੋਟੇ ਪਾਰਟਸ 'ਚ ਬਣਾਇਆ ਸੀ ਇਹਨਾਂ ਨੇ ਮਜ਼ਦੂਰੀ ਕਰ ਕਰਕੇ ਦੋਵਾਂ ਜੀਆਂ ਨੇ ਜਾਂ ਦੂਸਰੇ ਜਿਹੜੇ ਪਰਿਵਾਰ ਵੀ ਆ ਕਿਸੇ।
ਹੂੰ
ਇਸ ਵਾਰੀ ਮੈਂ ਤੇ ਅੱਗੇ ਵੀ ਕਿਸੇ ਵੀਰ ਨਾਲ ਗੱਲ ਕਰਦਾ ਸੀ ਵੀ ਇਹ ਵੀਰ ਨੇ ਰਸੋਈ, ਜਾਣੀ ਕਿ ਅੱਜ ਬੱਚਿਆਂ ਨੇ ਰਸੋਈ ਪਹਿਲੀ ਵਾਰ ਦੇਖੀ ਵੀ ਸਾਡੇ ਕੋਲ ਰਸੋਈ ਕੀ ਚੀਜ਼ ਹੁੰਦੀ। ਉੱਦਾਂ ਹੀ ਓਪਨ 'ਚ ਹੀ ਕਮਰੇ 'ਚ ਹੀ ਨਾਲ ਕਰ ਲੈਂਦੇ ਸੀ ਤੇ ਹੁਣ ਥੋੜ੍ਹਾ ਵਧੀਆ ਘਰ ਬਣਾ ਲਿਆ ਸੀ। ਇਕੱਲਾ ਘਰ ਨਹੀਂ, ਨਾਲ ਮਾਲ ਡੰਗਰ ਵੀ ਰੱਖਿਆ ਹੋਇਆ ਵਾ ਤੇ ਉਸ ਲਈ ਵੀ ਵਧੀਆ ਬਰਾਂਡੇ, ਤੂੜੀ ਲਈ ਸ਼ੈੱਡ, ਉਹ ਚੀਜ਼ਾਂ ਬਣਾਈਆਂ ਸੀ। ਅਸੀਂ ਉਹ ਚੀਜ਼ਾਂ ਹੱਥੀਂ ਅੱਖੀਂ ਰੁੜਦੀਆਂ ਦੇਖੀਆਂ।
ਤੇ ਬਹੁਤ ਜ਼ਿਆਦਾ ਮਨ ਦੁਖਦਾ ਵਾ। ਤੇ ਉਹ ਘਰ ਹੈ ਜਿਹੜਾ ਜਦੋਂ ਰੁੜ ਰਿਹਾ ਸੀ ਤੇ ਉਹ ਉਹਨਾਂ ਨੂੰ ਅਸੀਂ ਜਦੋਂ ਹੱਥਾਂ ਨਾਲ ਘਰ ਬਣਾਏ ਗਏ, ਤੋੜਨੇ ਬੜੇ ਔਖੇ ਆ। ਤੋੜ ਤੋੜ ਕੇ ਘਰਾਂ ਦੇ ਵਿੱਚੋਂ ਕੋਈ ਦਰਵਾਜ਼ਾ ਕੱਢਿਆ ਜਾਂ ਕੁਛ ਕੱਢਿਆ ਵੀ ਕੁਛ ਵੀ ਇਹਨਾਂ ਦਾ ਅਸੀਂ ਕੋਈ ਟੀਨ ਬਚਾ ਸਕੀਏ ਜਾਂ ਕੋਈ ਲੋਹਾ ਬਚਾ ਲਈਏ ਕਿ ਵਿਚਾਰੇ ਲਈ ਵੀ ਇਹਨਾਂ ਨੂੰ ਖੇਚਲ ਘੱਟ ਪਊਗੀ, ਖਰਚਾ ਘੱਟ ਜਾਵੇ। ਸੋ ਬਹੁਤ ਜਿਹੜਾ ਇਹ ਜਿਹੜਾ ਸੀਨ ਆ ਜਿਹੜਾ ਬੱਚਿਆਂ ਦਾ ਦੇਖਣਾ ਬਹੁਤ ਔਖਾ।
ਤਾਂ ਯਾਦ ਕਰਕੇ ਅੱਜ ਵੀ ਕਾਲਜੇ ਨੂੰ ਧੂ ਪੈਂਦੀ ਹੈ।
ਹਾਂਜੀ,
ਤਾਂ ਅੱਛਾ, ਇਹ ਜਗ੍ਹਾ ਤੁਸੀਂ ਫਿਰ ਇਹਨਾਂ ਨੂੰ ਦਿੱਤੀ ਹੋਈ ਹੈ ਸਾਰਿਆਂ ਨੂੰ?
ਬਿਲਕੁਲ ਜੀ।
ਕਿੰਨੇ ਪਰਿਵਾਰਾਂ ਨੂੰ ਜਗ੍ਹਾ ਦਿੱਤੀ?
ਇਹ ਤਿੰਨ ਇਹ ਭਰਾ ਵਾ ਜੀ, ਇਹ ਦੋ ਭਰਾ ਇੱਥੇ ਮੌਜੂਦ ਹੈ, ਇੱਕ ਭਰਾ ਦੀ ਡੈਥ ਹੋ ਚੁੱਕੀ ਸੀ ਉਹਨਾਂ ਦੀ। ਤੇ ਇੱਕ ਦੱਸਣਯੋਗ ਜ਼ਿਕਰਯੋਗ ਗੱਲ ਇਹ ਆ ਕਿ ਸੰਨ 13 ਦੇ ਵਿੱਚ ਜਦੋਂ ਫਲੱਡ ਆਇਆ ਸੀ ਨਾ, ਹੜ੍ਹ ਆਇਆ ਸੀ, ਇਹ ਵੀਰ ਹੁਣੀ ਛੋਟੇ ਸੀ ਉਦੋਂ, ਵੀ ਯਾਨੀ ਕਿ ਜ਼ਿਆਦਾ ਛੋਟੇ ਵੀ ਨਹੀਂ, ਜਿੱਦਾਂ ਕਿ ਬੱਚੇ ਆ। ਤੇ ਇਹਨਾਂ ਦਾ ਫਾਦਰ ਸਾਹਿਬ ਉਦੋਂ ਇਹ ਜੁਆਇੰਟ ਫੈਮਿਲੀ ਹੁੰਦੀ ਸੀ, ਇਹ ਸੁਲਤਾਨਪੁਰ ਲੋਧੀ ਤੋਂ ਰਾਸ਼ਨ ਪੱਤਾ ਲੈਣ ਗਿਆ ਸੀ, ਰਾਸ਼ਨ ਵਗੈਰਾ। ਜਿੱਦਾਂ ਹੁਣ ਉੱਥੇ ਬਹੁਤ ਸੰਗਤਾਂ ਨੇ ਮਦਦ ਕੀਤੀ ਇੱਥੇ ਆ ਕੇ, ਉਦੋਂ ਇੱਦਾਂ ਦੀ ਮਦਦ ਨਹੀਂ ਆਉਂਦੀ ਹੁੰਦੀ ਕਿਉਂਕਿ ਸੋਸ਼ਲ ਮੀਡੀਆ ਦਾ ਯੁੱਗ ਘੱਟ ਸੀ। ਉਹ ਜਦੋਂ ਰਾਸ਼ਨ ਸਮਾਨ ਲੈ ਕੇ ਆ ਰਿਹਾ ਸੀ ਤੇ ਉਹ ਜਿਹੜਾ ਬਜ਼ੁਰਗ ਆਪਣੇ ਪੁਰਾਣੇ ਜ਼ਮਾਨੇ ਦੇ, ਉਹ ਸਾਫੇ ਦੇ ਨਾਲ ਇੱਕ ਗਠੜੀ ਅੱਗੇ ਬੰਨ੍ਹ ਲਈ, ਇੱਕ ਪਿੱਛੇ ਬੰਨ੍ਹ ਲਈ।
ਹਾਂ।
ਉਹ ਜਦੋਂ ਆਪਣੇ ਘਰ ਨੂੰ ਲੈ ਕੇ ਜਾ ਰਿਹਾ ਸੀ ਤੇ ਰਸਤੇ ਦੇ ਵਿੱਚ ਡੁੱਬ ਜਾਣ ਕਾਰਨ ਉਹਨਾਂ ਦੀ 13 ਦੇ ਵਿੱਚ ਇਹਨਾਂ ਦੇ ਪਿਤਾ ਦੀ ਮੌਤ ਹੋ ਗਈ। ਇਸੇ ਜਾਣੀ ਕਿ ਇਹਨਾਂ 13 ਦੇ ਵਿੱਚ ਵੀ ਉਜੜੇ ਸੀ ਇਹ, ਅੱਜ ਤੱਕ ਡੈੱਡ ਬੋਡੀ ਨਹੀਂ ਮਿਲੀ। ਅੱਜ ਦੀ ਡੇਟ ਦੇ ਵਿੱਚ ਉਹਨਾਂ ਦੇ ਸਰਟੀਫਿਕੇਟ ਬਣਾਉਣੇ ਜਾਂ ਬੜਾ ਔਖਾ, ਕਿਉਂਕਿ ਬੜੀ ਕੋਸ਼ਿਸ਼ ਕੀਤੀ ਵੀ ਇਹਨਾਂ ਦੇ 13 ਦੇ ਵਿੱਚ ਆ ਹੋਇਆ ਸੀ ਇਹਨਾਂ ਨਾਲ ਇੰਸੀਡੈਂਟ, ਤੇ ਜਿਹੜਾ ਹੁਣ ਜਿਹੜਾ ਹੋ ਗਿਆ ਵਾ ਇਹ ਤੁਹਾਡੇ ਸਾਹਮਣੇ ਹੀ ਹੈ, ਬਹੁਤ ਨੁਕਸਾਨ। ਪਹਿਲਾਂ
ਪਹਿਲਾਂ 13, ਫਿਰ 19, ਫਿਰ 23, ਹੁਣ ਇਸ ਤੋਂ ਬਾਅਦ 25।
ਹਾਂਜੀ, 25 ਆ ਜਿਹੜਾ ਬਹੁਤ ਜ਼ਿਆਦਾ ਦੁਖਦਾਈ ਆ, ਦਰਦਨਾਕ ਹੈ।
ਬਿਲਕੁਲ। ਤਾਂ ਆ ਦੇਖੋ ਕਿ ਬੱਚਿਆਂ ਦਾ ਇਹ ਹਾਲ ਜਿਹੜਾ ਹੈ, ਇਹ ਸ਼ਾਇਦ ਤੁਸੀਂ ਵੀ ਦੇਖ ਨਹੀਂ ਸਕਦੇ ਹੋਵੋਗੇ, ਝੱਲ ਨਹੀਂ ਸਕਦੇ ਹੋਵੋਗੇ। ਇਹ ਨਿੱਕੇ ਨਿੱਕੇ ਬੱਚੇ ਜਿਹੜੇ ਆਪਣੇ ਘਰਾਂ ਦੇ ਵਿੱਚ ਰਹਿੰਦੇ ਸੀ, ਉਹ ਹੁਣ ਬੇਘਰ ਹੋ ਗਏ ਹੈ। ਉਡੀਕ ਕਰ ਰਹੇ ਹੈ ਕਿ ਜਿਨ੍ਹਾਂ ਲੋਕਾਂ ਨੇ ਉਹਨਾਂ ਦਾ ਆਸਰਾ ਬਣਨ ਦਾ ਵਾਅਦਾ ਕੀਤਾ ਸੀ, ਉਹ ਉਹਨਾਂ ਕੋਲ ਪਹੁੰਚਣ, ਉਹਨਾਂ ਦੇ ਰੈਣ ਬਸੇਰਾ ਜਿਹੜਾ ਹੈ ਉਹ ਬਣਾਉਣ ਦੇ ਵਿੱਚ ਮਦਦ ਕਰਨ ਔਰ ਉਹ ਆਪਣੀ ਜ਼ਿੰਦਗੀ ਜਿਹੜੀ ਆ ਉਹ ਖੁਸ਼ੀ-ਖੁਸ਼ੀ ਦੁਬਾਰਾ ਜੀਣੀ ਸ਼ੁਰੂ ਕਰ ਸਕਣ। ਆਪਣੇ ਸਹਿਯੋਗੀ ਰਾਜਵਿੰਦਰ ਸਿੰਘ ਨਾਲ ਮੈਂ ਰਵੀ ਸੰਗਰਾਹੁਰ, ਸੁਲਤਾਨਪੁਰ ਲੋਧੀ।